ਹਾਂਜੀ ਦੋਸਤੋ, ਸਵਾਗਤ ਅੱਜ ਦੀ ਵੀਡੀਓ ਦੇ ਵਿੱਚ। ਤੇ ਦੋਸਤੋ, ਜਿਵੇਂ ਤੁਸੀਂ ਟਾਈਟਲ ਦੇ ਉੱਪਰ ਦੇਖ ਹੀ ਲਿਆ, ਅੱਜ ਦਾ ਆਪਣਾ ਵਿਸ਼ਾ ਹੈਗਾ ਗਾ ਬੁੱਢੀਆਂ ਬੱਕਰੀਆਂ ਬਾਰੇ। ਤੇ ਕਾਫੀ ਵੀਰਾਂ ਦੇ ਵਿੱਚ ਮਨਾਂ ਦੇ ਵਿੱਚ ਭੁਲੇਖਾ ਹੁੰਦਾ, ਠੀਕ ਆ। ਤੇ ਅੱਜ ਆਪਾਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ, ਠੀਕ ਆ। ਕਿਉਂਕਿ ਜਿਹੜੀ ਬਰੀਡ ਆ ਨਾ ਦੋਸਤੋ, ਜੇ ਵਧੀਆ ਬਰੀਡ ਕਰਨੀ ਆ ਤਾਂ ਉਹ ਪੁਰਾਣੀਆਂ ਬੱਕਰੀਆਂ ਤੋਂ ਹੀ ਤਿਆਰ ਹੋਊਗੀ, ਠੀਕ ਆ। ਤੇ ਪਰ ਮੈਂ ਇਹ ਵੀ ਨਹੀਂ ਕਹਿੰਦਾ ਵੀ ਤੁਸੀਂ ਪੁਰਾਣੀਆਂ ਬੱਕਰੀਆਂ ਖਰੀਦੋ, ਠੀਕ ਆ। ਗੱਲ ਨੂੰ ਪੂਰੀ ਤਰ੍ਹਾਂ ਸਮਝੋ, ਠੀਕ ਆ। ਤੁਹਾਡੇ ਫਾਇਦੇ ਵਾਸਤੇ ਵੀਡੀਓ ਆ, ਠੀਕ ਆ। ਸਾਰੇ ਭੁਲੇਖੇ ਦੂਰ ਕਰ ਦਾਂਗੇ, ਬੱਕਰੀ ਬੁੜੀ ਕਿਵੇਂ ਹੁੰਦੀ ਆ, ਠੀਕ ਆ, ਕੀ ਕੀ ਨਿਸ਼ਾਨੀਆਂ ਹੁੰਦੀਆਂ, ਕੀ ਤੁਸੀਂ ਜੇ ਬੁੜੀ ਬੱਕਰੀ ਖਰੀਦਣੀ ਆ ਤਾਂ ਉਹਦੇ ਵਿੱਚ ਕੀ ਤੁਸੀਂ ਦੇਖਣਾ ਹੁੰਦਾ, ਠੀਕ ਆ। ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਆਪਾਂ। ਤੇ ਸਭ ਤੋਂ ਪਹਿਲਾਂ ਤਾਂ ਸਾਰੇ ਦੋਸਤਾਂ ਦਾ ਧੰਨਵਾਦ ਜਿੰਨੇ ਵੀ ਆਪਣੇ ਚੈਨਲ ਨਾਲ ਜੁੜੇ ਆ, ਤੇ ਕਾਫੀ ਵੀਰ ਨਵੇਂ ਜੁੜ ਰਹੇ ਆ ਆਪਣੇ ਨਾਲ, ਰੋਜ਼ ਦਸ ਵੀਹ ਬੰਦੇ ਨਵੇਂ ਜੁੜ ਰਹੇ ਆ, ਠੀਕ ਆ। ਤੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਤੇ ਜਿਹੜੇ ਵੀਰ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਹੁਣ ਅੱਜ ਤੁਹਾਨੂੰ ਆਪਾਂ ਦੋ ਤਿੰਨ ਬੁੜੀਆਂ ਬੱਕਰੀਆਂ ਦਿਖਾਵਾਂਗੇ, ਠੀਕ ਆ। ਤੇ ਉਹਨਾਂ ਦੇ ਰਿਜ਼ਲਟ ਵੀ ਦਿਖਾਵਾਂਗੇ। ਇੱਕ ਬੱਕਰੀ ਦਾ ਤਾਂ ਇੱਕ ਬੱਕਰੀ ਦਾ ਬੱਚਾ ਆਪਾਂ ਸੇਲ ਕਰਤਾ ਜੀ, ਜਿਵੇਂ ਹੁਣ ਸਾਹਮਣੇ ਦੇਖ ਰਹੇ ਹੋ, ਆ ਉੱਚੇ ਮੱਥੇ ਵਾਲੀ ਬੱਕਰੀ ਆ ਇਹ, ਠੀਕ ਆ। ਇਹ ਬੱਕਰੀ ਆਪਾਂ ਮੰਨ ਲਓ ਗੱਭਣ ਲਈ ਸੀਗੀ, ਕੁੱਲ ਪੱਚੀ ਹਜ਼ਾਰ ਰੁਪਏ, ਠੀਕ ਆ। ਪੱਚੀ ਹਜ਼ਾਰ ਦੀ ਗੱਭਣ ਲਈ ਸੀਗੀ ਇਹ। ਥੋੜ੍ਹੀ ਜਿਹੀ ਪਿੱਛੋਂ ਸੰਭਾਲ 'ਚ ਘੱਟ ਆਈ ਸੀਗੀ ਇਹ, ਤੇ ਬੱਕਰੀ ਵਧੀਆ ਹੈਗੀ, ਦੰਦ ਖੜੇ ਆ ਹਜੇ ਇਹਦੇ, ਮੂੰਹ ਮੱਥਾ ਤੁਹਾਡੇ ਸਾਹਮਣੇ ਆ ਠਿਕਰੀ, ਠੀਕ ਆ। ਤਕਰੀਬਨ ਸੈਂਤੀ ਕੁ ਇੰਚ ਇਹਦੀ ਹਾਈਟ ਆ। ਥੋੜ੍ਹੀ ਜਿਹੀ ਸੰਭਾਲ 'ਚ ਘੱਟ ਆਈ ਸੀਗੀ। ਹੁਣ ਇਹ ਪੰਜ ਸਾਢੇ ਪੰਜ ਮਹੀਨਿਆਂ ਦੀ ਸੂਈ ਆ, ਖਾਲੀ ਆ ਬੱਕਰੀ, ਠੀਕ ਆ। ਤੇ ਬੱਕਰੀ ਪੂਰੀ ਵਧੀਆ ਤਕੜੀ ਆ, ਠੀਕ ਆ। ਹੱਡ ਗੋਡੇ ਦੀ ਵਧੀਆ ਹੋਣੀ ਚਾਹੀਦੀ ਆ ਬੱਕਰੀ, ਠੀਕ ਆ। ਜ਼ਿਆਦਾ ਇਹਦੇ ਵਿੱਚ ਇਹੀ ਹੁੰਦਾ, ਠੀਕ ਆ। ਕੋਈ ਬੁੜੀ ਨੂੰ ਹੋਰ ਕੁਛ ਨਹੀਂ ਹੁੰਦਾ ਹੁੰਦਾ ਬੱਕਰੀ ਨੂੰ, ਠੀਕ ਆ। ਦੰਦ ਘਸਾਏ ਆ ਜਾਂ ਦੰਦ ਸੁੱਟੇ ਆ, ਜਾੜਾਂ ਚੱਲਦੀਆਂ ਸਹੀ ਆ, ਠੀਕ ਆ। ਬੱਕਰੀ ਬਹਿੰਦੀ ਉੱਠਦੀ ਵਧੀਆ, ਖਾਂਦੀ ਪੀਂਦੀ ਵਧੀਆ, ਕੋਈ ਚੱਕਰ ਵਾਲੀ ਡਰਨ ਵਾਲੀ ਗੱਲ ਨਹੀਂ ਹੁੰਦੀ, ਠੀਕ ਆ। ਤੇ ਜੇ ਤੁਸੀਂ ਇੱਕ ਸੂਆ ਵੀ ਲੈ ਲਿਆ, ਠੀਕ ਆ, ਤਾਂ ਤੁਹਾਡਾ ਸਾਰਾ ਮੁੱਲ ਮੋੜ ਦੂਗੀ। ਯਾਨੀ ਕਿ ਕਹਿਣ ਦਾ ਭਾਵ ਤੁਹਾਨੂੰ ਜੇ ਤੁਹਾਡੇ ਕੋਲ ਵਧੀਆ ਬਰੀਡਰ ਹੈਗਾ, ਤੁਸੀਂ ਇੱਕ ਸੂਆ ਲੈ ਲਿਆ ਤਾਂ ਇੱਕ ਸੂਏ ਦੇ ਵਿੱਚ ਤੁਹਾਡੀ ਬੱਕਰੀ ਪੈਸੇ ਪੂਰੇ ਕਰ ਦੂ, ਠੀਕ ਆ। ਹੁਣ ਇਹ ਬੱਕਰੀ ਆਪਣੇ ਕੋਲੇ, ਆਪਾਂ ਇਹਦਾ ਬੱਚਾ ਦਸ ਸਾਢੇ ਦਸ ਹਜ਼ਾਰ ਰੁਪਏ ਸੇਲ ਕਰਤਾ ਸੀਗਾ, ਠੀਕ ਆ। ਪੱਚੀ ਹਜ਼ਾਰ ਦੀ ਬੱਕਰੀ ਲਈ ਸੀਗੀ ਆਪਾਂ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਇਹ, ਪੌਣੇ ਚਾਰ ਦੀ, ਠੀਕ ਆ। ਮਹੀਨੇ ਸਵਾ ਮਹੀਨੇ ਬਾਅਦ ਆਪਣੇ ਕੋਲੇ ਸੂ ਪਈ, ਦਸ ਸਾਢੇ ਦਸ ਹਜ਼ਾਰ ਦਾ ਬੱਚਾ ਵੇਚਤਾ। ਅੱਜ ਆਪਣੇ ਕੋਲੇ ਪੰਦਰਾਂ ਹਜ਼ਾਰ ਦੀ ਬੱਕਰੀ ਹੈ, ਠੀਕ ਹੈ। ਹੁਣ ਇਹਨੂੰ ਆਪਾਂ ਕ੍ਰੋਸ ਕਰਾਵਾਂਗੇ ਹਜੇ ਮਹੀਨੇ ਡੇਢ ਮਹੀਨੇ ਤਾਈਂ ਜਾਂ ਦੋ ਮਹੀਨਿਆਂ ਤਾਈਂ, ਤੇ ਉਸ ਤੋਂ ਬਾਅਦ ਜਦੋਂ ਇਹ ਆਪਣੇ ਬੱਕਰੇ ਤੋਂ ਸੂਆ ਦੇਊਗੀ, ਠੀਕ ਆ, ਤਾਂ ਇਹਨੇ ਮੰਨ ਕੇ ਚੱਲੋ ਆਪਦਾ ਸਾਰਾ ਖਰਚਾ ਪਾਣੀ ਮੋੜ ਦੇਣਾ ਗਾ, ਠੀਕ ਆ, ਜੋ ਵੀ ਇਹਨੇ ਆਪਣੇ ਕੋਲੇ ਖਾਧਾ ਪੀਤਾ। ਤੇ ਮੂੰਹ ਮੱਥੇ ਹੀ ਦੇਖ ਲਓ, ਠੀਕ ਆ। ਮੈਂ ਇਹ ਵੀ ਨਹੀਂ ਕਹਿੰਦਾ ਵੀ ਮਾੜੀਆਂ ਬੱਕਰੀਆਂ ਖਰੀਦੋ, ਪਰ ਜਿਹੜੀ ਜਾਤ ਦੀ ਚੰਗੀ ਆ ਬੱਕਰੀ, ਠੀਕ ਆ, ਉਹ ਬੱਕਰੀ ਜ਼ਰੂਰ ਖਰੀਦੋ, ਠੀਕ ਆ। ਨਵੇਂ ਬੰਦੇ ਨਾ ਪੰਗਾ ਲੈਣ, ਜਿਹੜੇ ਬੰਦੇ ਦੋ ਚਾਰ ਸਾਲ ਦੇ ਰੱਖਦੇ ਆ ਉਹ ਖਰੀਦ ਸਕਦੇ ਆ, ਕਿਉਂਕਿ ਜੇ ਤੁਸੀਂ ਵਧੀਆ ਬਰੀਡ ਕਰਨੀ ਆ ਤਿਆਰ, ਤਾਂ ਪੁਰਾਣੀਆਂ ਬੱਕਰੀਆਂ ਤੋਂ ਹੀ ਚੰਗੀ ਬਰੀਡ ਤਿਆਰ ਹੋਊਗੀ, ਠੀਕ ਆ। ਤਾਂ ਹੁਣ ਦੇਖ ਸਕਦੇ ਹੋ ਤੁਸੀਂ ਉੱਚੇ ਮੱਥੇ ਵਾਲੀ ਆ। ਇੱਕ ਤੁਹਾਨੂੰ ਬੱਕਰੀ ਹੋਰ ਦਿਖਾਉਣਾ, ਠੀਕ ਆ। ਤਾਂ ਇਹਦੇ ਤੋਂ ਆਪਾਂ ਇੱਕ ਸੂਆ ਲਿਆ, ਉਹ ਪਿੱਛੋਂ ਗੱਭਣ ਆਈ ਸੀ, ਬੱਚਾ ਉਹ ਵੀ ਚੰਗਾ ਸੀਗਾ ਇਹਦਾ, ਆਪਾਂ ਸੇਲ ਕਰਤਾ ਸੀਗਾ। ਹੁਣ ਆਪਾਂ ਤੁਹਾਨੂੰ ਇੱਕ ਹੋਰ ਬੱਕਰੀ ਦਿਖਾਉਣੇ ਆ ਇੱਕ ਬੱਕਰੀ ਦੋਸਤੋ ਆਪਣੇ ਕੋਲੇ ਆਹ ਲਾਲ ਡੱਬੀ, ਠੀਕ ਆ, ਇਹ ਆਪਣੇ ਕੋਲੇ ਹੁਣ ਵੀ ਸੂਈ ਹੋਈ ਆ, ਠੀਕ ਆ। ਇਹਦੇ ਨਾਲ ਆਹ ਪੱਠ ਖੜੀ ਆ। ਪਿਛਲੇ ਸੂਏ ਆਪਾਂ ਜਦੋਂ ਇਹ ਲਈ ਆ, ਉਦੋਂ ਇਹ ਆਪਣੇ ਕੋਲੇ ਆ ਕੇ ਸੂਈ ਸੀਗੀ, ਦੋ ਬੱਚੇ ਦਿੱਤੇ ਸੀ ਇਹਨੇ, ਇੱਕ ਬੱਕਰਾ ਇੱਕ ਪੱਠ। ਪੱਠ ਆਪਣੇ ਕੋਲੇ ਖੜੀ ਆ, ਠੀਕ ਆ। ਬੱਕਰਾ ਆਪਾਂ ਇਹਦਾ ਸੇਲ ਕਰਤਾ ਸੀਗਾ। ਇਹ ਮੰਨ ਕੇ ਚੱਲੋ ਆਪਾਂ ਜਿੰਨੇ ਪੈਸਿਆਂ ਦੀ ਲਈ ਸੀਗੀ, ਠੀਕ ਆ, ਤਾਂ ਉਹਦੇ ਚੋਂ ਆਪਣਾ ਐਤਕੀ ਸੂਆ ਦੇ ਕੇ ਆਪਣੇ ਕੋਲੇ ਫ੍ਰੀ ਹੋ ਗਈ ਇਹ। ਤੇ ਤੁਸੀਂ ਯਕੀਨ ਮੰਨੋਗੇ, ਬੱਕਰੀ ਲੈਣ ਤੋਂ ਸਿਰਫ ਅਠਾਈ ਉਨੱਤੀ ਦਿਨਾਂ ਬਾਅਦ ਕ੍ਰੋਸ ਹੋ ਗਈ ਇਹ, ਠੀਕ ਆ। ਤੇ ਜਾਣੀ ਕਿ ਹੁਣ ਵੀ ਇਹਨੂੰ ਦੋ ਮਹੀਨੇ ਹੋ ਗਏ ਬੱਕਰੀ ਸੂਈ ਨੂੰ, ਤੇ ਸੱਤ ਮਹੀਨਿਆਂ ਦੀ ਆਹ ਪੱਠ ਇਹਦੇ ਮਗਰ, ਠੀਕ ਆ, ਸਾਢੇ ਸੱਤ ਮਹੀਨਿਆਂ ਦੀ ਇਹ ਹੋ ਗਈ, ਯਾਨੀ ਕਿ ਕਹਿਣ ਦਾ ਭਾਵ। ਤੇ ਇਹਦਾ ਅਗਸਤ ਦਾ ਜਨਮ ਆ ਪੱਠ ਦਾ, ਹੁਣ ਤੁਸੀਂ ਦੇਖ ਲਓ ਵੀ ਕਿੰਨੇ ਮਹੀਨਿਆਂ ਦੀ ਬਣਦੀ ਆ। ਗਿਆਰਾਂ ਬਾਰਾਂ ਅਗਸਤ ਦਾ ਜਨਮ ਹੈ ਇਹਦਾ, ਠੀਕ ਆ। ਗਿਆਰਾਂ ਅਗਸਤ ਨੂੰ ਆਪਾਂ ਦਸ ਅਗਸਤ ਨੂੰ ਬੱਕਰੀ ਲਈ ਹੈ, ਗਿਆਰਾਂ ਗਿਆਰਾਂ ਅਗਸਤ ਨੂੰ ਜਨਮ ਆ ਪੱਠ ਦਾ। ਤੇ ਬੱਕਰੇ ਦਾ ਬੱਕਰਾ ਆਪਾਂ ਇਹਦੇ ਨਾਲ ਦਾ ਸੇਲ ਕਰਤਾ ਸੀਗਾ। ਵੀਹ ਬਾਈ ਦਿਨਾਂ ਦਾ ਬੱਚਾ ਆਪਣਾ ਤੇਰਾਂ ਚੌਦਾਂ ਹਜ਼ਾਰ ਰੁਪਏ ਦਾ ਵਿਕ ਗਿਆ ਜੀ। ਲਾਲ ਡੱਬਾ ਬੱਕਰਾ ਇਹ ਬਹੁਤ ਸੋਹਣਾ, ਠੀਕ ਆ। ਤੇ ਬੱਕਰੀ ਦੀ ਕੁਆਲਿਟੀ ਦੇਖ ਲਓ ਤੁਸੀਂ, ਪੂਰੀ ਵਧੀਆ ਹੱਡ ਗੋਡੇ ਦੀ ਬੱਕਰੀ ਆ, ਠੀਕ ਆ, ਪੂਰੀ ਨਰੋਈ ਪਈ ਆ। ਹੁਣ ਇੱਕ ਸੂਆ ਲੈ ਲਿਆ, ਦੋ ਮਹੀਨੇ ਦੀ ਸੂਈ ਆ ਤੇ ਉਨੱਤੀ ਮਾਰਚ ਨੂੰ ਫੇਰ ਕ੍ਰੋਸ ਹੋ ਗਈ ਇਹ, ਠੀਕ ਆ। ਯਾਨੀ ਕਿ ਆਪਣੇ ਕੋਲੇ ਇੱਕ ਸਾਲ ਦੇ ਵਿੱਚ, ਮਤਲਬ ਪਿੱਛੋਂ ਪੰਜ ਮਹੀਨਿਆਂ ਦੀ ਗੱਭਣ ਆਈ ਸੀ, ਯਾਨੀ ਕਿ ਕਹਿਣ ਦਾ ਭਾਵ ਇੱਕ ਸਾਲ ਦੇ ਵਿੱਚ ਤੀਜੀ ਵਾਰੀ ਸੂਪੂਗੀ ਆਪਣੇ ਕੋਲੇ, ਠੀਕ ਆ। ਕਿਉਂਕਿ ਪਿਛਲੇ ਪੰਜ ਮਹੀਨੇ ਦੀ ਤਾਂ ਗੱਭਣ ਜਿੱਦੇ ਆਪਾਂ ਲਈ ਆ, ਉਹਦੇ ਆਪਣੇ ਕੋਲੇ ਆ ਕੇ ਸੂਈ, ਅਗਸਤ ਤੱਕ ਇਹ ਤੀਜੀ ਵਾਰੀ ਸੂਪੂਗੀ, ਠੀਕ ਆ। ਕਿਉਂਕਿ ਪਹਿਲਾਂ ਅਗਸਤ 'ਚ ਸੂਈ, ਫਿਰ ਇਹ ਫਰਵਰੀ 'ਚ ਸੂਈ ਆ, ਹੁਣ ਅੱਠ ਨੌ ਫਰਵਰੀ ਨੂੰ ਸੂਈ ਆ, ਹੁਣ ਫੇਰ ਗਾਂਹ ਜਾ ਕੇ ਅਗਸਤ ਸਤੰਬਰ 'ਚ ਸੂਪੂਗੀ, ਠੀਕ ਆ। ਤੇ ਮੂੰਹ ਮੱਥਾ ਇਹਦਾ ਵੀ ਦਿਖਾਉਣਾ ਤੁਹਾਨੂੰ, ਥੱਲੇ ਥੁੱਲੇ ਹੀ ਦੇਖ ਲਓ ਬੱਕਰੀ, ਠੀਕ ਆ। ਇਹੋ ਜਿਹੀਆਂ ਬੱਕਰੀਆਂ ਜੇ ਤੁਸੀਂ ਬੁੜੀਆਂ ਬੱਕਰੀਆਂ ਵੀ ਖਰੀਦ ਲਓ ਤਾਂ ਇਹ ਘਾਟਾ ਨਹੀਂ ਦਿੰਦੀਆਂ, ਠੀਕ ਆ। ਤਾਂ ਉਹਦੇ ਵਿੱਚ ਬਹੁਤ ਕੁਝ ਦੇਖਣ ਵਾਲਾ ਹੁੰਦਾ, ਠੀਕ ਆ। ਬੱਕਰੀ ਦੀ ਹੱਡ ਗੋਡੀ ਵਧੀਆ ਹੋਵੇ। ਬੱਕਰੀ ਆ ਦੋਸਤੋ, ਠੀਕ ਆ, ਲਾਲ ਡੱਬੇ ਕਲਰ 'ਚ ਆ, ਤਕਰੀਬਨ ਸੈਂਤੀ ਸਾਢੇ ਸੈਂਤੀ ਇੰਚ ਦੀ ਹਾਈਟ ਆ, ਠੀਕ ਆ। ਜਾਤ ਦੀ ਬਹੁਤ ਚੰਗੀ ਆ ਬੱਕਰੀ, ਪੁਰਾਣੀ ਬਲੱਡ ਲਾਈਨ ਦੀ ਆ, ਠੀਕ ਆ। ਤੇ ਥੱਲੇ ਦੀ ਓਕੇ ਆ ਵਧੀਆ, ਥਣ ਲੇਵੇ ਦੀ ਗੁੱਡ ਆ ਵਧੀਆ, ਠੀਕ ਆ। ਇਹਦੇ ਹੋਣ ਵਾਲੇ ਬੱਚੇ ਵੀ ਦਿਖਾਉਣਾ ਤੁਹਾਨੂੰ, ਪੂਰੇ ਟੌਪ ਦੇ ਬੱਚੇ ਹੋਣਾ ਇਹਦੇ ਮਗਰ। ਤੇ ਜਿਵੇਂ ਤੁਹਾਨੂੰ ਦੋਸਤੋ ਪਤਾ ਹੀ ਆ, ਇਹ ਆਪਣਾ ਕਾਲੂ ਬਰੀਡਰ ਆਪਣਾ, ਠੀਕ ਆ। ਤੇ ਛੇ ਦੰਦ ਆ, ਚੁਤਾਲੀ ਇੰਚ ਹਾਈਟ ਆ ਇਹਦੀ। ਤੇ ਇਸ ਤੋਂ ਗੱਭਣ ਸੀਗੀ, ਹੁਣ ਇਹਦੇ ਬੱਚੇ ਆਪਣੇ ਕੋਲੇ ਮੌਜੂਦ ਆ ਕਾਲੂ ਦੇ, ਠੀਕ ਆ। ਡੱਬੇ ਬੱਚੇ ਆਏ ਆ ਇਹਦੇ, ਤੁਹਾਨੂੰ ਬੱਚੇ ਵੀ ਦਿਖਾਉਣੇ ਆ ਆਪਾਂ। ਆਹ ਬੱਚੇ ਆ ਦੋਸਤੋ ਇਹਦੇ, ਇੱਕ ਤਾਂ ਆਹ ਬੱਕਰਾ ਹੈਗਾ ਆਪਣੇ ਕੋਲੇ ਡੱਬਾ, ਠੀਕ ਆ। ਇਹ ਖੱਟੀਆਂ ਅੱਖਾਂ ਦੇ ਵਿੱਚ ਆ ਬੱਚਾ ਇਹ, ਠੀਕ ਆ। ਪੂਰਾ ਵਧੀਆ ਕੁਆਲਿਟੀ 'ਚ ਘਰੇ ਰੱਖਿਆ ਹੋਇਆ ਆਪਾਂ, ਬਰੀਡਰ ਪਾਲਣਾ ਇਹ। ਇੱਕ ਇਹਦੀ ਪੱਠ ਆ ਉਹ ਬੈਠੀ ਡੱਬੀ, ਚਿੱਟੀਆਂ ਅੱਖਾਂ ਦੀ ਆ ਉਹ, ਠੀਕ ਆ। ਪੂਰੀ ਲੰਬੀ ਆ ਕੰਨਾਂ ਦੀ, ਉੱਚੇ ਮੱਥੇ ਵਾਲੀ ਪੱਠ ਤਿਆਰ ਹੋਊਗੀ ਉਹ ਵਧੀਆ ਟੌਪ ਦੀ। ਉਹ ਪੱਠ ਆ ਦੋਸਤੋ ਆ ਰਹੀ ਜਿਹੜੀ, ਦੇਖ ਸਕਦੇ ਹੋ, ਪੂਰੀ ਵਧੀਆ ਇੱਕ ਨੰਬਰ ਕੁਆਲਿਟੀ ਦੇ ਵਿੱਚ ਆ ਪੱਠ।
ਠੀਕ ਆ। ਕੰਨਾਂ ਕੁੰਨਾਂ ਦੀ ਓਕੇ ਆ, ਪੂਰੀ ਲੰਬੀ ਲੰਜੀ ਆ। ਦੋ ਮਹੀਨਿਆਂ ਦੀ ਪੱਠ ਹੈ ਇਹ ਹੁਣ ਇਸ ਟਾਈਮ ਆਪਣੇ ਕੋਲੇ। ਇਹ ਆਪਣੀ ਬੱਕਰੀ ਖੜੀ ਆ, ਠੀਕ ਆ। ਤੇ ਪਿਛਲੇ ਸੂਏ ਦੀ ਪੱਠ ਆ, ਥੱਲੇ ਦੀ ਦੇਖ ਲਓ ਪੱਠ ਇਹ ਵੀ, ਠੀਕ ਆ। ਪੂਰੀ ਵਧੀਆ ਝੋਲੀ ਬਣਦੀ ਆ, ਦੇਖ ਲਓ ਪੱਠ ਦੇ ਪੂਰੀ, ਠੀਕ ਆ। ਆ ਵੇਖ ਲਓ, ਤੇ ਪੂਰੀ ਵਧੀਆ ਥਣਾ ਥੁਣਾ ਦੀ ਆ। ਆ ਜਿੰਨੀ ਝੋਲੀ ਬਣਦੀ ਹੋਊਗੀ ਉਨੀ ਦੁੱਧ ਨੂੰ ਚੰਗੀ ਹੋਊਗੀ, ਠੀਕ ਆ। ਇਹ ਬੱਕਰੀ ਆਪਣੇ ਕੋਲੇ ਤਕਰੀਬਨ ਚਾਰ ਕੁ ਦਾ ਟਾਈਮ ਹੋ ਚੁੱਕਿਆ, ਤੇ ਅੱਜ ਮੈਂ ਬਾਹਰ ਗਿਆ ਹੋਇਆ ਸੀਗਾ, ਹੁਣੀ ਆਇਆ ਹਜੇ, ਤੇ ਥੋੜ੍ਹੀ ਜਿਹੀ ਸੇਵਾ ਸੰਭਾਲ ਘੱਟ ਹੋਈ ਅੱਜ, ਸੁਬਾਹ ਦਾ ਹੈ ਨਹੀਂ ਸੀਗਾ ਮੈਂ। ਹੁਣ ਆ ਕੇ ਇਹਨਾਂ ਨੂੰ ਨੀਰਾ ਪੱਠਾ ਪਾਇਆ, ਕੇਰਾਂ ਸੁਬਾਹ ਪਾ ਗਿਆ ਸੀਗਾ। ਤੇ ਦੁੱਧ ਦੱਧ ਹੁਣ ਵੀ ਵਧੀਆ ਦਿੰਦੀ ਹੈ, ਇਹ ਨਹੀਂ ਹੈਗਾ। ਆ ਜਦੋਂ ਕ੍ਰਾਸ ਹੋਈ ਉਹਦੇ ਬੱਕਰੇ ਨੇ ਪੈਰ ਪੂਰ ਮਾਰੇ ਥੋੜ੍ਹੇ ਜਿਹੇ, ਤੇ ਵਾਲ ਪੱਟੇ ਗਏ ਇੱਥੋਂ ਪੈਰਾਂ ਨਾਲ, ਤੇ ਤਾਂ ਕਰਕੇ ਇੱਦਾਂ ਲੱਗਦੀ ਆ। ਵੇਖੋ ਜ਼ਖਮ ਵੀ ਹੋ ਗਏ ਥੋੜ੍ਹੇ ਬਹੁਤ ਇਸ ਜਗ੍ਹਾ ਤੇ, ਆ ਵੇਖੋ। ਤੇ ਥੋੜ੍ਹੀ ਜਿਹੀ ਸਕਿਨ ਖਰਾਬ ਹੋ ਗਈ ਸੀਗੀ, ਤੇ ਵੈਸੇ ਇਹਨੂੰ ਆਪਾਂ ਸਹੀ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਆ। ਤੇ ਦੋਨੋਂ ਬੱਕਰੀਆਂ ਪੂਰੀਆਂ ਤੰਦਰੁਸਤ ਆ, ਵੇਖ ਲਓ। ਕੋਈ ਇਹ ਨਹੀਂ ਹੁੰਦਾ ਵੀ ਜੇ ਬੱਕਰੀ ਬੁੜੀ ਆ ਤਾਂ ਸੂਆ ਨਹੀਂ ਦਿੰਦੀ, ਠੀਕ ਆ। ਪਰ ਆਪਦੇ ਰੇਟ ਦੇ ਹਿਸਾਬ ਨਾਲ ਲਓ। ਮੈਂ ਇਹ ਵੀ ਨਹੀਂ ਕਹਿੰਦਾ ਵੀ ਬੁੜੀਆਂ ਬੱਕਰੀਆਂ ਲਓ, ਪਰ ਜੇ ਕੋਈ ਪੜਤੇ ਨਾਲ ਬੱਕਰੀ ਮਿਲਦੀ ਆ ਤੁਹਾਨੂੰ, ਕੋਈ ਗੱਭਣ ਬੱਕਰੀ ਮਿਲਦੀ ਆ ਕੋਈ ਪੰਦਰਾਂ ਹਜ਼ਾਰ ਤੋਂ ਪੱਚੀ ਹਜ਼ਾਰ ਦੇ ਵਿੱਚ ਵਿੱਚ, ਚੰਗੇ ਬੱਕਰੇ ਤੋਂ ਕ੍ਰੋਸ ਹੋਵੇ, ਕਿਸੇ ਘਰ ਦੀ ਬੱਕਰੀ ਹੋਵੇ, ਤਾਂ ਬੇਸ਼ੱਕ ਲੈ ਲਓ, ਠੀਕ ਆ। ਕੋਈ ਡਰਨ ਵਾਲੀ ਗੱਲ ਨਹੀਂ, ਠੀਕ ਆ। ਮੋਟੀ ਹੱਡੀ ਦੀ ਬੱਕਰੀ ਆ, ਦੇਖ ਸਕਦੇ ਹੋ ਤੁਸੀਂ, ਪੂਰੀ ਵਧੀਆ ਨਰੋਈ ਆ, ਵੇਖ ਲਓ, ਢਾਉਂਦੀ ਆ ਪੱਠਾਂ ਬੱਕਰੀਆਂ ਨੂੰ, ਤੇ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ। ਇਹੋ ਜਿਹੀਆਂ ਬੱਕਰੀਆਂ ਖਰੀਦ ਲਓ ਤੁਸੀਂ, ਠੀਕ ਆ, ਫਿਰ ਵਧੀਆ ਬਰੀਡ ਤਿਆਰ ਹੋਊਗੀ। ਤੇ ਇਹ ਗੱਲ ਨੋਟ ਕਰ ਲਓ, ਠੀਕ ਆ, ਨਵਾਂ ਬੰਦਾ ਨਾ ਪੋਲੇ ਪੈਰੀਂ ਪੰਗਾ ਲਓ, ਪਰ ਇਹਨਾਂ ਦੀ ਖਾਸ ਸਾਂਭ ਸੰਭਾਲ ਕਰਨੀ ਪੈਂਦੀ ਹੈ ਦੋਸਤੋ। ਕਣਕ ਵਗੈਰਾ ਇਹਨਾਂ ਨੂੰ ਫੀਡ ਵਗੈਰਾ ਸਪੈਸ਼ਲ ਪਾਉਣੀ ਪੈਂਦੀ ਹੈ, ਤਾਂ ਜੋ ਇਹਨਾਂ ਦਾ ਮੰਨ ਲਓ ਸਰੀਰ ਦਾ ਸੰਤੁਲਨ ਆ ਬਣਿਆ ਰਹੇ, ਠੀਕ ਆ। ਇਹਨਾਂ ਨੂੰ ਮਿਨਰਲ ਮਿਕਸਚਰ ਵਗੈਰਾ ਦਿੰਦੇ ਰਹਿੰਦੇ ਆ, ਕੋਈ ਬੋਡੀ ਦੇ ਵਿੱਚ ਕਿਸੇ ਤੱਤ ਦੀ ਘਾਟ ਨਾ ਆਵੇ, ਠੀਕ ਆ। ਤੇ ਉਹ ਥੋੜ੍ਹੀ ਜਿਹੀ ਬੱਕਰੀ ਆਪਣੀ ਜ਼ਿਆਦਾ ਲਿੱਸੀ ਹੋ ਗਈ, ਕਿਉਂ ਬੱਕਰੀਆਂ ਸੂਣ ਵਾਲੀਆਂ ਸੀਗੀਆਂ ਤੇ ਸਾਰੀਆਂ, ਤੇ ਫਿਰ ਇਸ ਕਰਕੇ ਇਹਦੀ ਸਾਂਭ ਸੰਭਾਲ ਘੱਟ ਹੋਈ ਆ ਆਪਣੇ ਤੋਂ। ਤੇ ਹੁਣ ਫ੍ਰੀ ਹੋਏ ਆ, ਬੱਕਰੀਆਂ ਸਾਰੀਆਂ ਖਾਲੀ ਆ। ਹੁਣ ਸਾਰੀਆਂ ਦਾ ਆਪਾਂ ਚਲਾਇਆ ਹੋਇਆ ਟਰੀਟਮੈਂਟ। ਇਹਨੂੰ ਸਪੈਸ਼ਲ ਆਪਾਂ ਪੀ ਜੀ ਐਫ ਪਾਊਡਰ ਜਿਹੜੀ ਆਪਾਂ ਵੀਡੀਓ ਪਾਈ ਹੋਈ ਆ, ਉਹ ਇਹਨੂੰ ਲਾਇਆ ਹੋਇਆ ਆਪਾਂ, ਠੀਕ ਆ। ਤੇ ਇਹਨੂੰ ਮਹੀਨੇ ਵੀਹ ਦਿਨਾਂ ਤਾਈਂ ਤੁਹਾਨੂੰ ਫੇਰ ਦਿਖਾਵਾਂਗੇ ਵੀਡੀਓ ਕੀ ਬਣਦਾ, ਠੀਕ ਆ ਇਹਦਾ। ਤੇ ਸਾਰੀ ਲੂਈ ਲਾਈ ਸਾਫ਼ ਕਰ ਜੂਗੀ ਇਹ, ਤੇ ਕਣਕਾਂ ਦੇ ਵੱਢਾਂ 'ਚ ਇਹਨੂੰ ਆਪਾਂ ਬਾਹਰ ਵੀ ਛੱਡਿਆ ਕਰਾਂਗੇ ਜ਼ਰੂਰ, ਠੀਕ ਆ। ਤੇ ਵੀਡੀਓ ਚੰਗੀ ਲੱਗੀ ਦੋਸਤੋ, ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।